ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਇਹ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਮਹੀਨੇ ਦਸ਼ਮੇਸ਼ ਪਿਤਾ ਦੇ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਅਨੇਕਾਂ ਹੀ ਸਿੰਘਾਂ, ਜਿਨ੍ਹਾਂ ਨੇ ਚਮਕੌਰ ਵਿਖੇ ਜੰਗ ਦੇ ਮੈਦਾਨ ਵਿੱਚ ਸ਼ਹਾਦਤਾਂ ਪਾਈਆਂ ਤੇ ਹੋਰ ਵੀ ਥਾਵਾਂ ਅਨੇਕਾਂ ਸਿੰਘ ਸ਼ਹੀਦ ਹੋਏ ਹਨ, ਤੇ ਉਹਨਾਂ ਦੀ ਯਾਦ ਵਿੱਚ ਸਮੁੱਚੇ ਸਿੱਖ ਜਗਤ ਦੇ ਵਿੱਚ ਪ੍ਰੋਗਰਾਮ ਦਸੰਬਰ ਦੇ ਮਹੀਨੇ ਵਿੱਚ ਉਲੀਕੇ ਜਾ ਰਹੇ ਹਨ। ਸਿੱਖ ਮਿਸ਼ਨਰੀ ਕਾਲਜ ਸਰਕਲ ਸ੍ਰੀਨਗਰ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਮਤਿ ਵਿਦਿਆਲਿਆਂ ਦੇ ਵਿੱਚ ਪੜ੍ਹ ਰਹੇ ਬੱਚਿਆਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਹਨ, ਜੋ ਹਰ ਵਿਦਿਆਲਾ ਆਪਣੇ ਲੈਵਲ ਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਪ੍ਰੋਗਰਾਮ ਉੱਥੇ ਉਲੀਕੇ ਜਾ ਰਹੇ ਹਨ। ਤੇ ਕੇਂਦਰੀ ਪ੍ਰੋਗਰਾਮ ਜਿਹੜਾ ਸਾਡਾ ਹੈ, ਉਹ ਇਸ ਸਾਲ ਹਰ ਵਰ੍ਹੇ ਦੀ ਤਰ੍ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਕਾਠੀ ਦਰਵਾਜ਼ਾ ਸ੍ਰੀਨਗਰ ਵਿਖੇ ਕੀਤਾ ਜਾਵੇਗਾ, ਜਿਸ ਵਿੱਚ ਪੂਰੀ ਵੈਲੀ ਦੇ ਸ੍ਰੀਨਗਰ ਅਤੇ ਬਡਗਾਮ ਡਿਸਟ੍ਰਿਕਟ ਦੇ ਜਿਤਨੇ ਵੀ ਵਿਦਿਆਲੇ ਸਾਡੇ ਚੱਲ ਰਹੇ ਨੇ, ਉਹਨਾਂ ਦੇ ਬੱਚਿਆਂ ਵੱਲੋਂ ਪ੍ਰੋਗਰਾਮ ਉਲੀਕੇ ਜਾਣਗੇ, ਜਿਨ੍ਹਾਂ ਦੇ ਵਿੱਚ ਸ਼ਬਦ ਵਿਚਾਰ, ਕਵਿਤਾਵਾਂ, ਗੁਰਮਤਿ ਲੈਕਚਰ ਅਤੇ ਗੁਰਮਤਿ ਕੁਇਜ਼ ਦੇ ਪ੍ਰੋਗਰਾਮ ਹੋਣਗੇ। ਤੇ ਇਸ ਸਬੰਧ ਵਿੱਚ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਸਾਰੇ ਰਲ ਮਿਲ ਕੇ ਇਹਨਾਂ ਪ੍ਰੋਗਰਾਮਾਂ ਦੇ ਭਾਗੀਦਾਰ ਬਣੀਏ ਤੇ 21 ਦਸੰਬਰ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ 9:30 ਤੋਂ 1 ਵਜੇ ਤੱਕ ਜਿਹੜਾ ਪ੍ਰੋਗਰਾਮ ਉਲੀਕਿਆ ਹੈ, ਉਸ ਸਾਰੇ ਵਿੱਚ ਅਸੀਂ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਉਹਨਾਂ ਮਹਾਨ ਆਤਮਾਵਾਂ ਨੂੰ, ਸ਼ਹੀਦਾਂ ਨੂੰ ਸਹੀ ਧਰਮ ਦੇ ਰੂਪ ਦੇ ਵਿੱਚ ਪ੍ਰਣਾਮ ਕਰੀਏ ਜਾਂ ਆਪ ਉਸ ਸਮਾਗਮ ਦਾ ਭਾਗੀਦਾਰ ਬਣੀਏ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਰਕਲ ਇੰਚਾਰਜ ਸਰਦਾਰ ਸੁਰਿੰਦਰ ਸਿੰਘ ਜੀ, ਇਹ ਵੀ ਸੰਗਤਾਂ ਦੇ ਪਾਸ ਇਸ ਸੰਬੰਧ ਵਿੱਚ ਆਪਣੇ ਵਿਚਾਰ ਰੱਖਣ ਜੀ। ਵੀਰ ਸੁਰਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰ ਸਿੰਘ ਸਾਰੇ ਹੀ ਸ੍ਰੀਨਗਰ ਡਿਸਟ੍ਰਿਕਟ ਦੇ ਅਤੇ ਬਡਗਾਮ ਡਿਸਟ੍ਰਿਕਟ ਦੇ ਸਾਰਿਆਂ ਹੀ ਵੀਰਾਂ ਭੈਣਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਆਪ ਸਫਰ ਸ਼ਹਾਦਤ ਦਾ ਜਿਹੜੇ ਦਿਨ ਆਰੰਭ ਹੋਣ ਜਾ ਰਹੇ ਹਨ, ਇਸ ਸੰਬੰਧ ਦੇ ਵਿੱਚ ਆਪ ਜੀ ਸਾਰੇ ਹੀ ਕਿਰਪਾ ਕਰਕੇ ਜਿਹੜਾ ਵਿਸ਼ੇਸ਼ ਪ੍ਰੋਗਰਾਮ ਸਿੱਖ ਮਿਸ਼ਨਰੀ ਕਾਲਜ ਸਰਕਲ ਸ੍ਰੀਨਗਰ ਵੱਲੋਂ ਗੁਰਦੁਆਰਾ ਰੈਨਾਵਾੜੀ ਛਠੀ ਪਾਤਸ਼ਾਹੀ ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਵਿਦਿਆਲੇ ਦੇ ਬੱਚੇ ਜਿਹੜੇ ਹਨ ਉਹ ਪਾਰਟੀਸਪੇਟ ਕਰ ਰਹੇ ਹਨ। ਉਹਨਾਂ ਦੇ ਲਈ ਅੱਜ ਗੁਰਦੁਆਰਾ ਜਵਾਹਰ ਨਗਰ ਵਿੱਚ ਜਿਹੜਾ ਹੈ ਪ੍ਰੈਕਟਿਸ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਤੇ ਆਸ ਕਰਦੇ ਹਾਂ ਸਾਰੇ ਹੀ ਪ੍ਰਬੰਧਕਾਂ, ਸੰਗਤਾਂ ਅਤੇ ਬੱਚਿਆਂ ਦੇ ਮਾਤਾ ਪਿਤਾ ਅੱਗੇ ਬੇਨਤੀ ਹੈ ਕਿ ਉਹ ਹੁੰਮ ਹੁਮਾ ਕੇ ਇੱਕ 22 21 ਦਸੰਬਰ ਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਉਹਦੇ ਵਿੱਚ ਲੰਗਰ ਪ੍ਰਸ਼ਾਦ ਵੀ ਤਿਆਰ ਹਨ, ਉਹ ਛਕਣੇ ਹਨ।
21 ਦਸੰਬਰ। 9:30। ਗੁਰਦੁਆਰਾ ਪ੍ਰਬੰਧਕ ਕਮੇਟੀ
ਨਜੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਨ ਸਹਿਯੋਗ ਜਿਹੜਾ ਹੈ ਉਹ ਦਿੱਤਾ ਗਿਆ ਹੈ ਸ੍ਰੀਨਗਰ ਵੱਲੋਂ। ਅਤੇ ਸਭੇ ਨੂੰ ਇੱਕ ਵਾਰੀ ਬੇਨਤੀ ਕਰਦੇ ਹਾਂ, ਵਿਦਿਆਲਿਆਂ ਦੇ ਬੱਚਿਆਂ ਅਤੇ ਵਿਦਿਆਲਿਆ ਦੇ ਪੇਰੈਂਟਾਂ ਦਾ, ਟੀਚਰਾਂ ਅੱਗੇ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਆਪਣਾ ਆਪਣੇ ਜਿਹੜੇ ਮੁਹੱਲਿਆਂ ਦੇ ਵਿੱਚ ਉਹ ਸੰਗਤਾਂ ਨੂੰ ਪ੍ਰੇਰਿਤ ਕਰਕੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ 21 ਦਸੰਬਰ ਨੂੰ ਸਵੇਰੇ 9:30 ਵਜੇ ਤੋਂ 1:30 ਵਜੇ ਤੱਕ ਜਿਹੜਾ ਪ੍ਰੋਗਰਾਮ ਹੈ ਉੱਥੇ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਵੱਲੋਂ ਹੀ ਕਵਿਤਾਵਾਂ, ਲੈਕਚਰ, ਸ਼ਬਦ ਵਿਚਾਰ ਅਤੇ ਵਿਸ਼ੇਸ਼ ਤੌਰ ਤੇ ਕੁਇਜ਼ ਦਾ ਪ੍ਰੋਗਰਾਮ ਜਿਹੜਾ ਹੈ ਉੱਥੇ ਹੋਣ ਜਾ ਰਿਹਾ ਹੈ। ਵਿਸ਼ੇਸ਼ ਇਨਾਮ ਵੀ ਉਹਨਾਂ ਨੂੰ ਦਿੱਤੇ ਜਾਣਗੇ ਜੇ ਬੱਚੇ ਸਵਾਲ ਦੇ ਜਵਾਬ ਦੇਣਗੇ ਜਾਂ ਜਿਹੜੇ ਸੰਗਤਾਂ ਵੀ ਸਵਾਲ ਦੇ ਜਵਾਬ ਦੇਣਗੇ, ਉਹਨਾਂ ਨੂੰ ਵੀ, ਉਹਨਾਂ ਦੇ ਲਈ ਵੀ ਜਿਹੜਾ ਹੈ ਵਿਸ਼ੇਸ਼ ਇਨਾਮ ਜਿਹੜੇ ਉੱਥੇ ਰੱਖੇ ਗਏ ਹਨ। ਸੋ ਆਸ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ ਕਿ ਆਪ ਜੀ ਹੁੰਮ ਹੁਮਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ ਅਤੇ ਗੁਰਦੁਆਰਾ ਛਠੀ ਪਾਤਸ਼ਾਹੀ ਰੈਨਾਵਾੜੀ ਵਿਖੇ 21 ਦਸੰਬਰ ਸਵੇਰੇ 9:30 ਵਜੇ ਆਪਣੇ ਪਰਿਵਾਰਾਂ ਸਮੇਤ ਉੱਥੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ ਜੀ। ਇੰਨੇ ਹੀ ਵਚਨ ਪ੍ਰਵਾਨ ਕਰੋ ਜੀ। ਬਹੁਤ ਬਹੁਤ ਘੜ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।